ਸਤਿ ਸ਼੍ਰੀ ਅਕਾਲ ਜੀ। ਜਿਵੇਂ ਮੈਂ ਉੱਪਰ ਵੀਡੀਓ 'ਚ ਮੈਂਸ਼ਨ ਕੀਤਾ ਹੈ ਕਿ ਸੋਸ਼ਲ ਮੀਡੀਆ ਜਾਂ ਫੇਸਬੁੱਕ ਵਗੈਰਾ ਤੁਹਾਡੀਆਂ ਮਾਨਸਿਕ ਡਾਇਰੀ ਦਾ ਵੀ ਕੰਮ ਕਰਦੀਆਂ। ਉਹ ਕਿਵੇਂ ਕੰਮ ਕਰਦੀਆਂ? ਜਿਵੇਂ ਤੁਸੀਂ ਅੱਜ ਕੋਈ ਪੋਸਟ ਪਾਈ ਹੈ ਤੇ ਇੱਕ ਸਾਲ ਬਾਅਦ ਇਹਨਾਂ ਨੇ ਤੁਹਾਡੇ ਸਾਹਮਣੇ ਮੈਮਰੀ ਦੇ ਰੂਪ 'ਚ ਆਉਣਾ। ਪੰਜ ਸਾਲ ਪਹਿਲਾਂ ਪਾਈ ਹੈ ਤਾਂ ਉਸ ਦਿਨ ਪੰਜ ਸਾਲ ਬਾਅਦ ਵੀ ਤੁਸੀਂ ਉਹਨੂੰ ਵੇਖ ਸਕਦੇ ਹੋ। ਤਾਂ ਇਹ ਮਾਨਸਿਕ ਡਾਇਰੀ ਇਸ ਤਰ੍ਹਾਂ ਹੈ ਕਿ ਅਸੀਂ ਇੱਕ ਸਾਲ ਪਹਿਲਾਂ, ਪੰਜ ਸਾਲ ਪਹਿਲਾਂ ਕਿਸ ਤਰ੍ਹਾਂ ਦੇ ਪਲਾਨ ਲੈ ਕੇ ਤੁਰੇ ਸੀ, ਸਾਡੇ ਜਿਹੜੀਆਂ ਚਿਹਰੇ ਮੋਹਰੇ 'ਚ ਤਬਦੀਲੀਆਂ ਆਈਆਂ, ਸਾਡੇ ਜਿਹੜੇ ਪ੍ਰੋਗਰਾਮ ਸੀਗੇ, ਚੰਗੀ ਆਦਤਾਂ ਸੀਗੀਆਂ, ਉਹਨਾਂ 'ਚ ਕੋਈ ਤਬਦੀਲੀ ਆਈ ਹੈ ਜਿਨ੍ਹਾਂ ਨੂੰ ਅਸੀਂ ਫੋਲੋ ਕਰਦੇ ਸੀ ਕਿ ਪੰਜ ਸਾਲ ਪਹਿਲਾਂ ਕਰਦੇ ਸੀ ਤੇ ਅੱਜ ਵੀ ਕਰ ਰਹੇ ਹਾਂ, ਕਿ ਅਸੀਂ ਜੋ ਮਿਸ਼ਨ ਜਨੂਨ ਲੈ ਕੇ ਚੱਲੇ ਸੀ ਉਹ ਠੰਡਾ ਮੱਠਾ ਪੈ ਗਿਆ। ਉਹ ਪੋਸਟਾਂ ਤੁਹਾਨੂੰ ਬੜੀ, ਪੋਸਟਾਂ ਦੀਆਂ ਜਿਹੜੀਆਂ ਮੈਮਰੀਆਂ ਉਹ ਬੜੇ ਈਜ਼ੀਲੀ ਦੱਸ ਦਿੰਦੀਆਂ ਤੇ ਰੋਜ਼ ਤੁਹਾਨੂੰ ਇੱਕ ਉਸ ਡਾਇਰੀ ਦਾ ਪੰਨਾ, ਫੇਸਬੁੱਕ ਦੀ ਮੈਮਰੀ ਹੈ ਜਿਹੜੀ ਡਾਇਰੀ ਦੇ ਰੂਪ ਦਾ, ਜਿਹੜਾ ਉਹ ਡਾਇਰੀ ਦਾ ਰੂਪ ਧਾਰਨ ਕੀਤਾ ਜਿਹਨੇ ਪੋਸਟਾਂ ਨੇ ਤੁਹਾਡੀਆਂ ਨੇ, ਉਹ ਹਰ ਰੋਜ਼ ਇੱਕ ਪੰਨਾ ਆਉਂਦਾ। ਉਸ ਪੰਨੇ ਨਾਲ ਅਸੀਂ ਜਿੱਥੇ ਆਪਦੇ ਦਾੜ੍ਹੀ ਦੇ, ਚਿਹਰੇ ਮੋਹਰੇ ਦੇ, ਸਿਰ ਦੇ ਵਾਲਾਂ ਨੂੰ ਦੇਖ ਸਕਦੇ ਹਾਂ ਚਿੱਟੇ ਕਾਲੇ ਹੈ ਹੋਏ ਹੈ, ਚਿਹਰੇ ਤੇ ਨੂਰ ਘਟਿਆ ਵਧਿਆ ਹੈ, ਜੋ ਪ੍ਰੋਗਰਾਮ ਸੋਚੇ ਸੀਗੇ ਉਹਨਾਂ 'ਚ ਡਿਵੈਲਪਮੈਂਟ ਹੋਈ ਹੈ ਕਿ ਨਹੀਂ, ਮੈਂ ਕੁਝ ਪੜ੍ਹਨਾ ਲਿਖਣਾ ਸ਼ੁਰੂ ਕੀਤਾ ਜੋ ਮੈਂ ਪੰਜ ਸਾਲ ਪਹਿਲਾਂ ਸੋਚਦਾ ਸੀ ਉਹ 'ਚ ਕਿੰਨੀ ਕੁ ਡਿਵੈਲਪਮੈਂਟ ਆਈ ਹੈ, ਜਾਂ ਕੁਝ ਚੰਗੀਆਂ ਚੀਜ਼ਾਂ ਜਿਹੜੀਆਂ ਮੈਂ ਅਡਾਪਟ ਕੀਤੀਆਂ ਸੀ ਉਹ ਛੱਡ ਤਾਂ ਨਹੀਂ ਦਿੱਤੀਆਂ, ਜਿਹੜੀਆਂ ਛੱਡਣੀਆਂ ਚਾਹੀਦੀਆਂ ਸੀ ਉਹ ਮੇਰੇ ਨਾਲ ਹੀ ਤਾਂ ਨਹੀਂ ਲਮਕਦੀਆਂ ਫਿਰਦੀਆਂ, ਜਾਂ ਜਿਨ੍ਹਾਂ ਨੂੰ ਦੁਨੀਆ ਦਾ ਤੁਸੀਂ ਸਭ ਤੋਂ ਕੀਮਤੀ ਚੀਜ਼ ਦਿੱਤੀ ਹੈ, ਟਾਈਮ ਦਿੱਤਾ, ਟਾਈਮ ਦਿੱਤਾ ਦੁਨੀਆ ਦਾ ਸਭ ਤੋਂ ਕੀਮਤੀ ਜਿਹੜਾ ਤੁਹਾਡਾ ਤੁਹਾਡੀ ਉਮਰ ਚੋਂ ਲੈਸ ਹੋਇਆ, ਘਟਿਆ, ਉਹ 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 ਮਿਸ਼ਨ ਕਿੱਥੇ ਗਏ, ਉਹ ਲੋਕ ਕਿੱਥੇ ਗਏ ਜਿਨ੍ਹਾਂ ਮਗਰ ਤੁਸੀਂ ਭਾਵਨਾਤਮਕ ਤੌਰ ਤੇ ਵਹੇ, ਉਹ ਧਾਰਨਾਵਾਂ ਕਿੱਥੇ ਗਈਆਂ, ਜੋ ਧਾਰਨਾਵਾਂ ਕਿੰਨੀਆਂ ਟੁੱਟੀਆਂ, ਕਿੰਨੀਆਂ ਜੁੜੀਆਂ, ਕੀ ਤਜਰਬਾ ਤੁਹਾਡੀ ਜ਼ਿੰਦਗੀ ਦਾ ਕਿੰਨਾ ਕੁ ਅੱਗੇ ਵਧਿਆ, ਕਿ ਤੁਹਾਡੇ ਜਿਹੜੇ ਪੰਜ ਸਾਲ ਪਹਿਲਾਂ ਤੁਸੀਂ ਸਿਰਫ ਲੋਕਾਂ ਦੀਆਂ ਪੋਸਟਾਂ ਤੇ ਡਿਪੈਂਡੈਂਟ ਸੀ, ਉਹੀ ਸ਼ੇਅਰ ਕਰਦੇ ਸੀ, ਜਾਂ ਖੁਦ ਖੁਦ ਵੀ ਕੁਝ ਅੱਗੇ ਵਧੇ ਹੋ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਫੇਸਬੁੱਕ ਮੈਮਰੀ ਹੈ ਜਿਹੜੀ ਉਹ ਡਾਇਰੀ ਦੇ ਪੰਨੇ ਦੇ ਰੂਪ 'ਚ, ਡਿਜੀਟਲ ਡਾਇਰੀ ਹੈ ਜਿਹੜੀ ਉਹ ਤੁਹਾਡੀ ਮਾਨਸਿਕ ਡਿਜੀਟਲ ਡਾਇਰੀ ਹੈ ਜਿਹੜੀ ਤੁਹਾਡੇ ਸਾਹਮਣੇ ਰੋਜ਼ ਲਿਆਉਂਦੀ ਹੈ। ਤੇ ਇਹ ਇੰਨੀ ਖੂਬਸੂਰਤ ਬਟਨ ਹੈ, ਸੋਸ਼ਲ ਮੀਡੀਆ ਦੇ ਨੈਗੇਟਿਵ ਪੱਖ ਵੀ ਹੈ, ਇੰਨਾ ਖੂਬਸੂਰਤ ਬਟਨ ਹੈ ਜਾਂ ਇੰਨਾ ਖੂਬਸੂਰਤ ਪੱਖ ਹੈ ਜਿਹਦੇ ਨਾਲ ਤੁਸੀਂ ਆਪਦੇ ਆਪ ਨੂੰ ਡਿਵੈਲਪ ਕਰ ਸਕਦੇ ਹੋ, ਆਪਦੇ ਆਪ ਨੂੰ ਬਿਹਤਰ ਕਰ ਸਕਦੇ ਹੋ ਤੇ ਆਉਣ ਵਾਲੀ ਜ਼ਿੰਦਗੀ 'ਚ ਕੁਝ ਚੀਜ਼ਾਂ ਜਿਹੜੀਆਂ ਐਡ ਕਰਨ ਵਾਲੀਆਂ ਹੈਗੀਆਂ, ਜਿਹੜੀਆਂ ਪਿੱਛੋਂ ਖੰਗਾਲ ਕੇ ਤੁਸੀਂ ਫਰੋਲ ਕੇ ਐਡ ਕਰਨੀਆਂ ਜਾਂ ਘਟਾਉਣੀਆਂ, ਜਾਂ ਕੁਝ ਚੀਜ਼ਾਂ ਨੂੰ ਤੁਹਾਨੂੰ ਲੱਗਦਾ ਵੀ ਐਸੇ ਚੀਜ਼ ਤੇ ਮੈਂ ਅੜਿਆ ਬੈਠਾ, ਜ਼ਿੰਦਗੀ 'ਚ ਹੋਰ ਚੀਜ਼ਾਂ ਵੀ ਲਿਆਉਣ ਵਾਲੀਆਂ ਤੇ ਖੁੱਲ੍ਹਦਿਲੀ ਨਾਲ ਸਵਾਗਤ ਕਰਨ ਵਾਲਾ ਕੁਝ ਚੀਜ਼ਾਂ ਦਾ, ਉਹ ਫੇਸਬੁੱਕ ਮੈਮਰੀਜ਼ ਤੋਂ ਤੁਸੀਂ ਅਬਜ਼ਰਵ ਕਰ ਸਕਦੇ ਹੋ ਕਿ ਮੈਂ ਜ਼ਿੰਦਗੀ 'ਚ ਕਿਹੜੀ ਚੀਜ਼ ਨੂੰ ਜਿੰਦਾ ਲਾਈ ਬੈਠਾ ਜਿਹੜਾ ਖੋਲ੍ਹਣ ਦੀ ਲੋੜ ਹੈ। ਸੋ ਆਪਦੀ ਮੈਮਰੀਜ਼ ਨੂੰ ਦੇਖ ਕੇ ਜ਼ਰੂਰ, ਜਿਸੇ ਚਿਹਰੇ ਮੋਹਰੇ ਨੂੰ ਦੇਖ ਕੇ ਖੁਸ਼ੀ ਜਾਂ ਕੋਈ ਤਬਦੀਲੀ ਆਉਂਦੀ ਹੈ, ਉੱਥੇ ਮਾਨਸਿਕ ਤੌਰ ਤੇ ਕਿੰਨੀ ਕੁ ਤਬਦੀਲੀ ਹੈ ਤੁਹਾਡੇ 'ਚ, ਉਹਨੂੰ ਜ਼ਰੂਰ ਜੱਜਮੈਂਟ ਕਰਿਓ। ਧੰਨਵਾਦ।